ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ Thread creation ਤੋਂ। ਹਾਂਜੀ, ਅੱਜ ਤੁਹਾਨੂੰ ਸੂਟ ਦਿਖਾ ਰਹੇ ਹਾਂ ਆਪਾਂ, ਜੋ ਕਿ ਆਰੀ ਵਰਕ ਦੇ ਵਿੱਚ ਸੂਟ ਰੈਡੀ ਹੋਏ ਹੋਏ ਨੇਗੇ। ਆਹ ਵਾਲਾ ਸੂਟ ਹੈਗਾ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋਗੇ, ਮੋਰ ਪੰਖੀ ਕਲਰ ਦਾ ਸੂਟ ਹੈਗਾ। ਇਹ ਆਪਣੀ ਵਧੀਆ ਵਾਲੀ ਜਾਰਜਟ ਲੱਗੀ ਹੈ, ਤੁਸੀਂ ਨੇੜੇ ਤੋਂ ਸਟੱਫ ਦੇਖ ਲਓ ਪਹਿਲਾਂ। ਆਹ ਵਾਲਾ ਜਾਰਜਟ ਸਟੱਫ ਲੱਗਿਆ ਹੋਇਆ ਹੈਗਾ ਚੈੱਕ ਵਾਲਾ, ਬਹੁਤ ਹੀ ਪਿਆਰਾ ਜਿਹਾ ਸਟੱਫ ਆ, ਬਹੁਤ ਸੌਫਟ ਜਿਹਾ। ਤੇ ਬਾਕੀ ਆਪਾਂ ਇਹਦੇ ਉੱਪਰ ਆਰੀ ਵਰਕ ਕੀਤਾ ਹੋਇਆ ਹੈਗਾ। ਪੂਰੇ ਸੂਟ ਦੇ ਉੱਪਰ ਆਪਾਂ ਆਰੀ ਵਰਕ ਕੀਤਾ ਹੋਇਆ ਹੈਗਾ, ਜਿਵੇਂ ਆਹ ਚੀਜ਼ਾਂ ਨੇਗੀਆਂ ਸਾਰੀਆਂ ਆਰੀ ਵਰਕ ਤੇ ਆਹ ਵਾਲਾ ਪਫ ਵਰਕ ਤੇ ਫਲਾਵਰ ਬਣੇ ਹੋਏ ਨੇਗੇ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਕਲਰ ਇਹਦਾ ਹੈਗਾ ਮੋਰ ਪੰਖੀਆ ਕਲਰ ਹੈਗਾ। ਕਲਰ ਕੰਬੀਨੇਸ਼ਨ ਵਗੈਰਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੁਸੀਂ ਬਿਲਕੁਲ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆਰੀ ਵਰਕ ਦੇ ਵਿੱਚ ਇੱਕ ਇਹ ਵਾਲਾ ਸੂਟ ਰੈਡੀ ਕੀਤਾ ਗਿਆ, ਇਹਨੂੰ ਆਪਾਂ ਮਾਊਸ ਕਲਰ ਜਾਂ ਕਹਿ ਸਕਦੇ ਹੈਗੇ, ਮਾਊਸ ਕਲਰ ਦਾ ਸੂਟ ਹੈਗਾ। ਆਹ ਚੀਜ਼ ਹੈ ਜਿਹੜੀ ਇਹਦੇ ਪੈਨਲ ਬਣੇ ਹੋਏ ਨੇਗੇ। ਇਹ ਵੀ ਆਪਾਂ ਆਰੀ ਵਰਕ ਦੇ ਵਿੱਚ ਮਾਊਸ ਕਲਰ ਦਾ ਜਾਰਜਟ ਦੇ ਉੱਪਰ ਸੂਟ ਰੈਡੀ ਹੋਇਆ ਹੈਗਾ। ਇਹ ਵਾਲਾ ਸੂਟ ਹੈਗਾ ਜਿਹੜਾ, ਬਿਲਕੁਲ ਨੇੜੇ ਤੋਂ ਚੈੱਕ ਕਰਾ ਸਕਦੇ ਹੋ ਤੁਹਾਨੂੰ ਫਿਨਿਸ਼ਿੰਗ ਵਗੈਰਾ ਇਹਦੀ। ਆਹ ਉੱਪਰ ਇਹਦੇ ਪੈਨਲ ਜਾ ਰਹੇ ਨੇਗੇ, ਇੱਕ ਸੈਂਟਰ ਦੇ ਵਿੱਚ ਆਉਂਦਾ ਗਾ ਤੇ ਇੱਥੇ ਨੈਕ ਬਣੂਗਾ ਇਹਦਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਵੀ ਐ ਸੋਬਰ ਜਿਹਾ ਸੂਟ ਹੈਗਾ, ਵੀਅਰ ਕੀਤਾ ਹੋਇਆ ਬਹੁਤ ਸੋਹਣਾ ਲੱਗੂਗਾ। ਵਰਕ ਦੇ ਵਿੱਚ ਹੀ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ ਹੈਗਾ। ਇਹ ਹੈਗਾ ਰਸਟ ਕਲਰ ਦਾ ਸੂਟ, ਔਰੇਂਜ ਰਸਟ ਕਲਰ ਦਾ ਔਰਗੈਂਜਾ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ ਹੈਗਾ। ਇਹਦਾ ਨੈਕ ਬਣਿਆ ਹੋਇਆ ਹੈਗਾ ਤੇ ਵਿੱਚ ਇਹਦੇ ਬੂਟੀ ਦਿੱਤੀ ਹੋਈ ਹੈਗੀ। ਔਰੇਂਜ ਰਸਟ ਕਲਰ ਦਾ ਔਰਗੈਂਜਾ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ ਹੈਗਾ। ਤੇ ਜੋ ਆਹ ਵਾਲੀ ਹੈ ਜਿਹੜੀ ਇਹਦੀ ਬਾਜੂ ਬਣੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ ਬਾਜੂ ਵੀ। ਤੇ ਆਹ ਵਾਲਾ ਸੂਟ ਇਹਦਾ ਦੁਪੱਟਾ ਲਾਇਆ ਹੋਇਆ, ਦੁਪੱਟੇ ਤੇ ਆਪਾਂ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਵੀ ਰੈਡੀ ਹੋਇਆ ਹੋਇਆ ਨਾਲ ਔਰਗੈਂਜਾ ਦਾ ਹੀ ਆਪਾਂ ਦੁਪੱਟਾ ਰੈਡੀ ਕੀਤਾ।